ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਮੈਂ ਹੁਣ ਲੱਗੀ ਹਾਂ ਇੱਥੇ ਆਲੂ ਫਲੀਆਂ ਦੀ ਸਬਜ਼ੀ ਬਣਾਉਣ। ਆਲੂ ਫਲੀਆਂ ਮੈਂ ਇਸ ਤਰ੍ਹਾਂ ਕੱਟ ਕੇ ਰੱਖੀਆਂ, ਫਲੀਆਂ ਕੱਟ ਲਈਆਂ ਤੇ ਨਾਲ ਆ ਬੀਜ ਕੱਢ ਕੇ ਰੱਖ ਲਏ ਇਸ ਤਰ੍ਹਾਂ। ਤੇ ਮਸਾਲਾ ਵੀ ਮੈਂ ਚੀਰ ਰੱਖਿਆ ਵਾ, ਆਲੂ, ਪਿਆਜ਼, ਲਸਣ ਤੇ ਅਦਰਕ ਤੇ ਹਰੀ ਮਿਰਚ ਅਜੇ ਮੈਂ ਲਿਆਉਣੀ ਬਾਹਰੋਂ। ਮਤਲਬ ਅਦਰਕ ਕੱਟਣਾ ਆ ਤੇ ਹਰੀ ਮਿਰਚ ਬਾਹਰੋਂ ਲੈਣ ਜਾਣਾ ਆ। ਸਭ ਤੋਂ ਪਹਿਲਾਂ ਮੈਂ ਪਾਉਂਗੀ ਵਿੱਚ ਤੇਲ, ਤੇ ਜਦ ਨੂੰ ਮੈਂ ਆਉਣਾ ਵਾ ਹਰੀ ਮਿਰਚ ਲੈ ਕੇ, ਤਦ ਤੱਕ ਮੇਰਾ ਤੇਲ ਗਰਮ ਹੋ ਜਾਣਾ ਤੇ ਫਿਰ ਮੈਂ ਸਬਜ਼ੀ ਬਣਾਉਣੀ ਕਰੂੰਗੀ ਸਟਾਰਟ। ਸਬਜ਼ੀ ਕਾਫੀ ਹੈ ਤੇ ਤੇਲ ਵੀ ਕਾਫੀ ਪੈ ਜਾਣਾ। ਅੱਗ ਮੈਂ ਸਲੋ ਕਰਕੇ ਰੱਖ ਜਾਣੀ ਆ ਤੇ ਆਉਂਦਿਆਂ ਨੂੰ ਮੇਰੇ ਤੇਲ ਗਰਮ ਹੋ ਜਾਣਾ ਵਾ। ਤੇ ਬਾਕੀ ਮਸਾਲੇ ਮੈਂ ਸਾਰੇ ਕੱਟ ਰੱਖੇ ਆ ਤੇ ਹੁਣ ਮੈਂ ਚੱਲੀ ਆ ਲੈਣ ਹਰੀਆਂ ਮਿਰਚਾਂ। ਇਸ ਤਰ੍ਹਾਂ ਤੇਲ ਗਰਮ ਪਾਤਾ ਵਾ, ਤੇਲ ਗਰਮ ਹੋ ਜਾਏਗਾ ਤੇ ਇੱਧਰ ਦੁੱਧ ਵੀ ਗਰਮ ਕਰ ਰੱਖਿਆ ਵਾ। ਤੇ ਆ ਮੈਂ ਕੱਟ ਲਏ ਆ ਪਿਆਜ਼ ਤੇ ਆਲੂ ਤੇ ਲਸਣ। ਪਿਆਜ਼ ਮੈਂ ਥੋੜੇ ਜਿਹੇ ਮੋਟੇ-ਮੋਟੇ ਕੱਟੇ ਕਿਉਂਕਿ ਅਰਨਵ ਨੇ ਵਿੱਚੋਂ ਪਿਆਜ਼ ਕੱਟ ਕੇ ਪਿਆਜ਼ ਨਾਲ ਹੀ ਰੋਟੀ ਖਾਣੀ ਹੁੰਦੀ ਆ ਤੇ ਉਹਨੂੰ ਚਾਹੀਦੇ ਪਿਆਜ਼ ਹੀ ਹੁੰਦੇ ਆ, ਨਾ ਉਹਨੇ ਆਲੂ ਲੈਣੇ ਹੁੰਦੇ ਤੇ ਨਾ ਹੀ ਸਬਜ਼ੀ ਲੈਣੀ ਹੁੰਦੀ ਆ, ਤੇ ਪਿਆਜ਼ ਦੇ ਨਾਲ ਹੀ ਉਹਨੇ ਰੋਟੀ ਖਾਣੀ ਹੁੰਦੀ। ਤੇ ਆਹ ਮੈਂ ਕੱਟ ਰੱਖੀਆਂ ਫਲੀਆਂ ਤੇ ਆਹ ਫਲੀਆਂ ਦੇ ਬੀਜ ਕੱਢ ਰੱਖੇ ਆ ਨਾਲ। ਜਿਹੜੀਆਂ ਪੱਕ ਜਾਂਦੀਆਂ ਉਹਦੇ ਬੀਜ ਕੱਢ ਲਈਦੇ ਤੇ ਜਿਹੜੀਆਂ ਕੂਲੀਆਂ ਹੁੰਦੇ ਉਹਨਾਂ ਨੂੰ ਇਸ ਤਰ੍ਹਾਂ ਕੱਟ ਲਈਦਾ ਵਾ ਤੇ ਫਰਾਈ ਕਰਕੇ ਬਹੁਤ ਵਧੀਆ ਸਬਜ਼ੀ ਤੇ ਟੇਸਟੀ ਸਬਜ਼ੀ ਬਣਦੀ ਆ। ਇੱਧਰ ਧਾਰ ਵੀ ਕੱਢੀ ਜਾਣ ਡਈ ਆ ਤੇ ਮੀਂਹ ਕਾਫੀ ਪੈ ਚੁੱਕਾ ਵਾ ਤੇ ਪੱਤੇ ਵੀ ਕਾਫੀ ਹਨੇਰੀ ਦੇ ਨਾਲ ਡਿੱਗੇ ਆ ਥੱਲੇ, ਪੀਲੇ ਪੀਲੇ ਹੋਏ ਸੀ ਜਿਹੜੇ। ਮੌਸਮ ਕੁਛ ਇਸ ਤਰ੍ਹਾਂ ਵਾ, ਹਵਾ ਵਗਣ ਡਈ ਤੇਜ਼ ਤੇਜ਼, ਬਹੁਤ ਪਿਆਰੀ ਤੇ ਠੰਡੀ ਹਵਾ ਵਗਣ ਡਈ ਅੱਜ। ਪੈਣਾ ਹੋ ਗਿਆ ਸ਼ੁਰੂ, ਇਸ ਤਰ੍ਹਾਂ ਪਾਣੀ ਆਡਾਂ ਦੇ ਵਿੱਚ ਖਲੋ ਗਿਆ ਵਾ। ਆ ਜਿਹੜਾ ਥੱਲੇ ਲੱਗਿਆ ਵਾ ਬੈਂਗਣ, ਇਹਨੂੰ ਕੱਟ ਤੋੜ ਲੈਣੀ ਆ, ਨਹੀਂ ਤੇ ਇਹ ਖਰਾਬ ਹੀ ਹੋ ਜਾਏਗਾ। ਇਸ ਤਰ੍ਹਾਂ ਥੱਲੇ ਲੱਗ ਕੇ ਪਾਣੀ ਦੇ ਵਿੱਚ ਤੇ ਇਹਨੇ ਖਰਾਬ ਹੀ ਹੋ ਜਾਣਾ ਸੀਗਾ, ਇਸ ਕਰਕੇ ਮੈਂ ਤੋੜ ਲਿਆ। ਬਾਕੀ ਬੈਂਗਣ ਉੱਚੇ ਲੱਗੇ ਆ, ਉਹਨਾਂ ਨੂੰ ਤੋੜਨ ਦੀ ਨਹੀਂ ਲੋੜ ਹੈਗੀ। ਤੇ ਆ ਜਰਾ ਸੁੱਕੇ ਥਾਂ ਤੇ ਆ, ਥੱਲੇ ਥੱਲੇ ਲੱਗੇ ਤੇ ਹੈ ਨੇ ਇਸ ਤਰ੍ਹਾਂ।
ਉੱਪਰ ਵੀ ਕਾਫੀ ਲੱਗੇ ਆ, ਤੁਹਾਨੂੰ ਅੱਗੇ ਮੈਂ ਵਿਖਾਉਣੀ ਆ। ਵੇਖੋ, ਇਸ ਤਰ੍ਹਾਂ ਕੂਲੇ ਕੂਲੇ ਕਾਫੀ ਲੱਗੇ ਆ ਤੇ ਕਿਸੇ ਦਿਨ ਫੇਰ ਸਬਜ਼ੀ ਬਣਾਵਾਂਗੇ। ਆ ਵੇਖੋ, ਇਸ ਤਰ੍ਹਾਂ ਫੁੱਲ ਵੀ ਲੱਗੇ ਹੋਏ ਤੇ ਬਿਲਕੁਲ ਛੋਟੇ ਛੋਟੇ ਵੀ ਲੱਗੇ ਆ। ਤੇ ਹੁਣ ਮੈਂ ਤੋੜਦੀ ਆ ਹਰੀ ਮਿਰਚ ਸਬਜ਼ੀ ਚ ਪਾਉਣ ਨੂੰ। ਛੋਟੀਆਂ ਛੋਟੀਆਂ ਮਿਰਚਾਂ ਮੈਂ ਲਾਉਂਗੀ, ਵੱਡੀਆਂ ਵੱਡੀਆਂ ਪੱਕਣ ਵਾਲੀਆਂ ਜਿਹੜੀਆਂ ਇਸ ਤਰ੍ਹਾਂ ਵਾ, ਇਹ ਜ਼ਿਆਦਾ ਕੌੜੀਆਂ ਹੁੰਦੀਆਂ ਵਾ ਤੇ ਅਰਨਬ ਨੇ ਰੋਟੀ ਖਾਣੀ ਹੁੰਦੀ ਆ ਤੇ ਫਿਰ ਮਿਰਚ ਜ਼ਿਆਦੀ ਹੋ ਜਾਂਦੀ ਆ। ਇਸ ਤਰ੍ਹਾਂ ਕੂਲੀਆਂ ਕੂਲੀਆਂ ਪੂੰਗ ਜੇ ਜਿਹਨੂੰ ਕਹਿ ਸਕਦੇ ਆ, ਇਸ ਤਰ੍ਹਾਂ ਦੀਆਂ ਪਾਵਾਂਗੀ ਮੈਂ ਸਬਜ਼ੀ ਦੇ ਵਿੱਚ। ਤਾਜ਼ੀਆਂ ਲੱਗੀਆਂ ਹੋਈਆਂ ਨੂੰ ਅਸੀਂ ਪੂੰਗ ਕਹਿੰਦੇ ਆ। ਇਸ ਤਰ੍ਹਾਂ ਦੀਆਂ ਤਿਆਰ ਹੋਈਆਂ ਹੁਣ ਫੇਰ ਅੱਗੇ। ਆਹ ਵੇਖੋ, ਬੈਂਗਣ ਵੀ ਲੱਗੇ ਵਿੱਚ। ਬੈਂਗਣਾਂ ਨੂੰ ਲੱਗੇ ਆ ਫੁੱਲ, ਕਾਫੀ ਲੱਗੇ ਆ। ਤੇ ਆ ਵੀ ਫੁੱਲ ਜਿਹੜੇ ਨਵੇਂ ਜੇ ਬਤਾਊਂ ਆ, ਇਹਨਾਂ ਨੂੰ ਵੀ ਇਸ ਤਰ੍ਹਾਂ ਫੁੱਲ ਪੈਣ ਡਏ ਆ, ਇਸ ਤਰ੍ਹਾਂ ਏਦਾਂ ਕਰਕੇ। ਤੇ ਮੀਂਹ ਦੇ ਨਾਲ ਨਾਲ ਹਨੇਰੀ ਵੀ ਕਾਫੀ ਸੀ, ਜਿਹਦਾ ਕਰਕੇ ਪੱਠੇ ਸਾਡੇ ਡਿੱਗ ਪਏ ਆ ਇਸ ਤਰ੍ਹਾਂ। ਤੇ ਹਵਾ ਵੀ ਕਾਫੀ ਆ ਗਈ ਆ, ਸ਼ਾਇਦ ਬੱਦਲ ਵੀ ਆ ਹੀ ਜਾਏ, ਆਉਣਾ ਨਹੀਂ ਚਾਹੀਦਾ ਵੈਸੇ। ਆਹ ਲੱਗੇ ਨਿੰਬੂ ਵੀ ਇਸ ਤਰ੍ਹਾਂ। ਆਹ ਸਾਡਾ ਵਾ ਐਪਲ ਬੂਟਾ, ਇਸ ਤਰ੍ਹਾਂ ਤਾਂ ਉੱਪਰ ਨੂੰ ਜਾਣ ਡਿਆ, ਕਾਫੀ ਉੱਚਾ ਹੋ ਗਿਆ। ਆਪਾਂ ਛੋਟਾ ਜਿਹਾ ਲਿਆ ਸੀਗਾ ਇਹ। ਹਾਂ ਵੇਖੋ, ਮੌਸਮ ਕੁਛ ਇਸ ਤਰ੍ਹਾਂ, ਇਸ ਤਰ੍ਹਾਂ ਬੱਦਲ ਵੀ ਹੋਏ ਆ ਤੇ ਮੀਂਹ ਵੀ ਪੈ ਚੁੱਕਾ ਅੱਜ ਕਾਫੀ। ਹਾਂਜੀ, ਤੇਲ ਸਾਡਾ ਗਰਮ ਹੋ ਗਿਆ ਵਾ ਤੇ ਹੁਣ ਮੈਂ ਅੱਗੇ ਬਣਾਉਣੀ ਆ ਸਬਜ਼ੀ। ਹਾਂਜੀ, ਆ ਜਿਹੜਾ ਮੈਂ ਇੱਕ ਬੈਂਗਣ ਲਿਆਂਦਾ ਵਾ ਤੋੜ ਕੇ, ਇਹਦੇ ਮੈਂ ਬਣਾਉਣ ਲੱਗੀ ਬੈਂਗਣ ਵਾਲੇ ਪਕੌੜੇ। ਤੇ ਇਹਦੇ ਲਈ ਮੈਂ ਵੇਸਣ ਕਰ ਲਿਆ ਤਿਆਰ, ਵਿੱਚ ਮਸਾਲੇ ਵੀ ਪਾ ਲਏ ਆ ਤੇ ਥੋੜੀ ਜਿਹੀ ਜਵੈਣ ਹੋਰ ਪਾਉਂਗੀ ਤੇ ਨਾਲ ਦੀ ਨਾਲ ਹੀ ਮੈਂ ਇਹਦੇ ਪਕੌੜੇ ਕੱਟਦੀ ਆ, ਕਿਉਂਕਿ ਤੇਲ ਤੇ ਗਰਮ ਹੀ ਆ ਤੇ ਵਿੱਚ ਬਣ ਜਾਣੇ ਆ ਪਕੌੜੇ ਸਾਡੇ। ਬੈਂਗਣ ਕੂਲਾ ਵੀ ਆ ਤੇ ਸਾਫ਼ ਵੀ ਆ, ਥੋੜਾ ਜਿਹਾ ਖਰਾਬ ਵੀ ਆ, ਉਹ ਲਾਹ ਲੈਨੇ ਆਪਾਂ। ਇਸ ਤਰ੍ਹਾਂ ਬਿਲਕੁਲ ਸਾਫ਼ ਆ, ਇਸ ਤਰ੍ਹਾਂ।
ਆਹ ਵੇਖੋ, ਬਿਲਕੁਲ ਸਾਫ਼ ਬੈਂਗਣ ਆ। ਥੋੜਾ ਜਿਹਾ ਹੈਗਾ ਸੀ, ਉਹ ਮੈਂ ਲਾਹ ਦਿੱਤਾ, ਨਾਲੋਂ ਕੱਟ ਦਿੱਤਾ ਆ। ਐਦਾਂ ਤੇ ਖਾਣ ਦੇ ਕੰਮ ਆ ਜਾਏਗਾ। ਤੇ ਮੀਂਹ ਜ਼ਿਆਦਾ ਪੈ ਗਿਆ ਤੇ ਪਾਣੀ ਦੇ ਵਿੱਚ ਇਹ ਗਲ ਜਾਣਾ ਵਾ, ਤੇ ਉੱਪਰ ਜਿਹੜੇ ਉੱਚੇ ਉਹਨਾਂ ਨੂੰ ਕੁਝ ਨਹੀਂ ਹੋਣਾ ਹੈਗਾ। ਤੇ ਹੁਣ ਮੈਂ ਵਿੱਚ ਪਾਉਣੀ ਆ ਥੋੜੀ ਜਿਹੀ ਜਵੈਣ। ਬੈਂਗਣਾਂ ਦੀ ਸਬਜ਼ੀ ਹੋਵੇ ਜਾਂ ਬੈਂਗਣਾਂ ਦੇ ਪਕੌੜੇ ਹੋਣ, ਇਹ ਜਵੈਣ ਨਾਲ ਹੀ ਵਧੀਆ ਬਣਦੇ ਆ, ਫੇਰ ਹੀ ਕਰਾਰੇ ਹੁੰਦੇ ਜਿਹਦੇ ਵਿੱਚ ਜਵੈਣ ਪਾ ਲਈਏ ਆਪਾਂ। ਤੇ
ਉਹ ਡਿੱਗ ਪੈਣਾ ਪੱਖਾ।
ਸੁੱਟ ਲਿਆ
ਹੋਰ।
ਉੱਤੇ ਤੇ ਨਹੀਂ ਸੁੱਟ ਲਿਆ ਆਪਣੇ?
ਚੱਲਿਆ ਨਹੀਂ ਹੁਣ ਹਵਾ ਦੇ ਕਰਕੇ ਡਿੱਗਿਆ ਹੋਵੇ।
ਹਾਂਜੀ, ਇਸ ਤਰ੍ਹਾਂ ਮੈਂ ਕੱਢਦੀ ਆ ਪਕੌੜੇ, ਕਿਉਂਕਿ ਸਬਜ਼ੀ ਜ਼ਿਆਦੀ ਹੀ, ਤੇਲ ਮੈਂ ਖੁੱਲਾ ਪਾ ਰੱਖਿਆ ਸੀ, ਇਸ ਕਰਕੇ ਪਕੌੜੇ ਆਰਾਮ ਨਾਲ ਬਣ ਜਾਣਗੇ। ਤੇ ਬਾਅਦ ਦੇ ਵਿੱਚ ਮੈਂ ਬਣਾ ਲੂੰਗੀ ਸਬਜ਼ੀ। ਤੇਲ ਥੋੜਾ ਕਰ ਹੋਣ ਕਰਕੇ ਦੋ ਵਾਰ ਦੇ ਵਿੱਚ ਇਹ ਪਕੌੜੇ ਨਿਕਲਣਗੇ। ਹੁਣ ਮੈਂ ਤੁਹਾਨੂੰ ਨੇੜਿਓਂ ਕਰਕੇ ਵਿਖਾਉਣੀ ਆ। ਵੇਖੋ, ਇਸ ਤਰ੍ਹਾਂ ਤਿਆਰ ਹੋਣ ਡੇ। ਤੇਲ ਵੀ ਪੂਰੀ ਤਰ੍ਹਾਂ ਪੱਕ ਚੁੱਕਿਆ ਸੀਗਾ। ਇਸ ਤਰ੍ਹਾਂ ਮੈਂ ਘੋਲ ਲਿਆ ਸੀ ਵੇਸਣ ਤੇ ਆ ਰਹਿ ਗਏ ਚਾਰ ਕੁ ਪਕੌੜੇ ਬਣਨ ਵਾਲੇ, ਕਿਉਂਕਿ ਬਤਾਊਂ ਤੇ ਇੱਕੋ ਹੀ ਸੀਗਾ। ਆ ਵੇਖੋ, ਕਿੰਨੇ ਪਿਆਰੇ ਬਣ ਡਏ। ਇਸ ਤਰ੍ਹਾਂ ਪਕੌੜੇ ਮੈਂ ਬਣਾ ਕੇ ਰੱਖ ਲਏ ਤੇ ਕੁਛ ਇਦਾਂ ਫਰਾਈ ਹੋਣ ਡਏ ਆ ਬੈਂਗਣ ਵਾਲੇ ਪਕੌੜੇ। ਇਸ ਤਰ੍ਹਾਂ ਬਹੁਤ ਵਧੀਆ ਪਕੌੜੇ ਬਣ ਕੇ ਹੋ ਗਏ ਤਿਆਰ। ਤੇ ਹੁਣ ਮੈਂ ਬਣਾਉਣ ਲੱਗੀ ਆ ਸਬਜ਼ੀ। ਸਭ ਤੋਂ ਪਹਿਲਾਂ ਵਿੱਚ ਮੈਂ ਪਾਉਂਗੀ ਲਸਣ। ਤੇਲ ਬਹੁਤ ਜ਼ਿਆਦਾ ਗਰਮ ਵਾ, ਕਿਉਂਕਿ ਮੈਂ ਪਕੌੜੇ ਬਣਾਏ ਸੀਗੇ, ਤੇ ਬਹੁਤ ਜਲਦੀ ਇਹ ਲਾਲ ਹੋ ਜਾਏਗਾ।
ਤੇ ਨਾਲ ਹੀ ਇਹਦੇ ਮੈਂ ਪਾ ਦੇਣੇ ਆਲੂ। ਜਦੋਂ ਆਲੂ ਭੁੱਜ ਕੇ ਲਾਲ ਹੋ ਜਾਣਗੇ ਤੇ ਫਿਰ ਵਿੱਚ ਪਾਉਣੀਆਂ ਮੈਂ ਫਲੀਆਂ। ਜਦੋਂ ਆਲੂ ਲਾਲ ਹੋ ਜਾਣਗੇ, ਫਿਰ ਵਿੱਚ ਮੈਂ ਪਿਆਜ਼ ਪਾਉਂਗੀ। ਪਿਆਜ਼ ਵੀ ਲਾਲ ਕਰਕੇ ਥੋੜੇ ਜਿਹੇ, ਤੇ ਫਿਰ ਵਿੱਚ ਪਾਉਂਗੀ ਮੈਂ ਫਲੀਆਂ। ਫਲੀਆਂ ਪਾ ਕੇ ਤੇ ਫਲੀਆਂ ਦੇ ਬੀਜ ਜਿਹੜੇ ਮੈਂ ਆਲੂਆਂ ਦੇ ਨਾਲ ਹੀ ਪਾ ਦੇਣੇ, ਕਿਉਂਕਿ ਇਹਨਾਂ ਵੀ ਫਰਾਈ ਹੋਣਾ ਵਾ ਤੇ ਫਰਾਈ ਹੋ ਜਾਣਗੀਆਂ ਅੱਛੇ ਤਰ੍ਹਾਂ ਬੀਜ। ਇਹ ਜ਼ਿਆਦਾ ਟਾਈਮ ਲੈਂਦੇ ਆ ਫਲੀਆਂ, ਫਲੀਆਂ ਦੇ ਬੀਜ ਜਿਹੜੇ ਜ਼ਿਆਦਾ ਟਾਈਮ ਲੈਂਦੇ ਆ। ਹਾਂਜੀ, ਇਸ ਤਰ੍ਹਾਂ ਆਲੂ ਆਲੂ ਤੇ ਫਲੀਆਂ ਜਿਹੜੇ ਆ ਭੁੱਜਣਗੇ, ਭੁੱਜ ਕੇ ਹੋਣਗੇ ਲਾਲ, ਤੇ ਫੇਰ ਆਪਾਂ ਕਰਾਂਗੇ ਇਹਦੇ ਸਬਜ਼ੀ ਤਿਆਰ। ਪਿਆਜ਼ ਮੈਂ ਇਸ ਤਰ੍ਹਾਂ ਦੇ ਕੱਟ ਕੇ ਰੱਖੇ ਆ ਤੇ ਸਬਜ਼ੀ ਇਸ ਤਰ੍ਹਾਂ ਜਦੋਂ ਪੂਰੀ ਤਰ੍ਹਾਂ ਸਬਜ਼ੀ ਬਣ ਜੇਗੀ, ਫੇਰ ਵਿੱਚ ਫਲੀਆਂ ਪਾਵਾਂਗੇ। ਆਲੂ ਤੇ ਫਲੀਆਂ ਦੇ ਬੀਜ ਕੁਛ ਇਸ ਤਰ੍ਹਾਂ ਰਿੱਝ ਗਏ ਆ, ਫਰਾਈ ਹੋ ਗਏ ਆ। ਤੇ ਹੁਣ ਮੈਂ ਵਿੱਚ ਪਾਉਣ ਲੱਗੀ ਆ ਪਿਆਜ਼। ਪਿਆਜ਼ ਵਿੱਚ ਪਾਤੇ ਤੇ ਹਲਕਾ ਜਿਹਾ ਇਹਨੂੰ ਸੇਕ ਲੱਗ ਗਿਆ, ਤੇ ਨਾਲ ਹੀ ਇਹਦੇ ਮੈਂ ਪਾ ਦੂੰਗੀ ਮਸਾਲੇ, ਹਲਦੀ ਤੇ ਹਰੀ ਮਿਰਚ ਮੈਂ ਪਾ ਰੱਖੀ, ਇਸ ਕਰਕੇ ਲਾਲ ਨਹੀਂ ਪਾਉਂਗੀ ਮੈਂ, ਤੇ ਨਾ ਹੀ ਪੀਸੀ ਹੈਗੀ ਆ ਜਿਹੜੀ ਕਿ ਪਾ ਲੈਣੀ ਆਪਾਂ। ਤੇ ਵਿੱਚ ਪਾਉਣੇ ਹੁਣ ਮਸਾਲਾ, ਕਿਉਂਕਿ ਆਲੂ ਫਲੀਆਂ ਬਹੁਤ ਵਾਈ ਹੁੰਦੇ ਆ ਤੇ ਮਸਾਲਾ ਕਾਫੀ ਪੈ ਜਾਂਦਾ ਇਹਦੇ ਵਿੱਚ। ਹਲਕਾ ਜਿਹਾ ਸੇਕ ਲੱਗ ਜੂਗਾ ਸਾਰੇ ਮਸਾਲੇ ਨੂੰ ਤੇ ਫੇਰ ਆਪਾਂ ਵਿੱਚ ਫਲੀਆਂ ਪਾ ਦਾਂਗੇ।
ਜੇ ਆਪਾਂ ਵਿੱਚ ਪਾ ਦਈਏ, ਸ਼ੁਰੂ ਤੋਂ ਹੀ ਪਿਆਜ਼ ਪਾ ਦਈਏ, ਤੇ ਫਿਰ ਜਿਵੇਂ ਅਰਨਵਦੀਪ ਜਿਹੜਾ ਵਾ ਉਹ ਪਿਆਜ਼ ਆਂਦਾ ਮੈਂ ਪਿਆਜ਼ ਨਾਲ ਹੀ ਰੋਟੀ ਖਾਣੀ ਆ, ਤੇ ਫਿਰ ਵਿੱਚ ਘੁਲ ਜਾਂਦੇ ਤੇ ਲੱਭਦੇ ਹੀ ਨਹੀਂ ਹੈਗੇ। ਤੇ ਇਸ ਤਰ੍ਹਾਂ ਜਿਹੜੇ ਪੂਰੀ ਤਰ੍ਹਾਂ ਪਤਾ ਲੱਗੇਗਾ ਕਿ ਹੈਗੇ ਆ ਪਿਆਜ਼ ਵਿੱਚ, ਤੇ ਆਪਾਂ ਆਰਾਮ ਨਾਲ ਕੱਢ ਸਕਾਂਗੇ। ਮਸਾਲਾ ਕੁਛ ਇਸ ਤਰ੍ਹਾਂ ਰਿੱਝ ਗਿਆ ਵਾ ਤੇ ਆਲੂ ਵੀ ਫਰਾਈ ਹੋ ਗਏ ਆ। ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਆ ਜਿਹੜੀਆਂ ਕੱਟ ਕੇ ਰੱਖੀਆਂ ਫਲੀਆਂ, ਕਿਉਂਕਿ ਫਲੀਆਂ ਹਲਕੇ ਜਿਹੇ ਸੇਕ ਤੇ ਰਿੱਝਣੀਆਂ ਵਾ, ਇਸ ਤਰ੍ਹਾਂ ਫਰਾਈ ਨਹੀਂ ਹੋਣੀਆਂ। ਹਾਂਜੀ, ਪਿਆਜ਼ ਵੀ ਹਲਕੇ ਲਾਲ ਭੁੱਜ ਗਏ ਆ ਤੇ ਆਪਾਂ ਹੁਣ ਵਿੱਚ ਪਾਵਾਂਗੇ ਇਹਦੇ ਫਲੀਆਂ। ਇਸ ਤਰ੍ਹਾਂ ਬਹੁਤ ਪਿਆਰੀ ਸਬਜ਼ੀ ਬਣਦੀ ਆ, ਹਰੀ ਹਰੀ ਵੀ ਤੇ ਭੁੱਜੀ ਵੀ ਹੋਈ। ਤੇ ਆਪਾਂ ਉੱਪਰੋਂ ਇਹਨੂੰ ਢੱਕ ਦੇਵਾਂਗੇ ਢੱਕਣ ਦੇ ਕੇ, ਤੇ ਬਹੁਤ ਵਧੀਆ ਤਰ੍ਹਾਂ ਭੁੱਜੂਗੀ। ਤੇ ਜਿਹੜੇ ਆਲੂ ਥੋੜੇ ਜਿਹੇ ਕਟੜੇ ਵੀ ਹੋਣਗੇ ਉਹ ਇਸ ਤਰ੍ਹਾਂ ਭੁੱਜ ਜਾਣਗੇ। ਮੀਂਹ ਭਾਵੇਂ ਕਾਫੀ ਪੈ ਗਿਆ ਵਾ, ਪਰ ਫਿਰ ਵੀ ਗਰਮੀ ਬਹੁਤ ਜ਼ਿਆਦੀ ਹੋ ਗਈ ਆ। ਬਾਅਦ ਦੇ ਵਿੱਚ ਵੀ ਇੱਕਦਮ ਹਵਾ ਬੰਦ ਹੋ ਗਈ, ਜਿੰਨੀ ਹਵਾ ਤੇਜ਼ ਵਗੀ ਉਨੀ ਇੱਕਦਮ ਬੰਦ ਹੋ ਗਈ। ਸਾਡੀਆਂ ਜਿਹੜੀਆਂ ਫਲੀਆਂ ਸੀ ਉਹ ਵੀ ਲਾਲ ਭੁੱਜ ਗਈਆਂ, ਉਹ ਵੀ ਬਿਲਕੁਲ ਕੱਚੀਆਂ ਨਹੀਂ ਹੈਗੀਆਂ, ਤੇ ਜਿਹੜੇ ਆਲੂ ਪਿਆਜ਼ ਆ ਉਹ ਵੀ ਬਿਲਕੁਲ ਕੱਚੇ ਨਹੀਂ ਹੈਗੇ। ਤੇ ਆਪਾਂ ਹੁਣ ਸਿਰਫ ਰਿੰਨਣ ਵਾਲੀ ਰਹਿ ਗਈ ਆ ਫਲੀਆਂ ਹੀ। ਇਸ ਤਰ੍ਹਾਂ ਦੀ ਸਬਜ਼ੀ ਬਣੀ ਆ। ਇਹਨੂੰ ਦਸ ਤੋਂ ਪੰਜ ਮਿੰਟ ਤੱਕ ਕਵਾਸਾ ਜਿਹਾ ਢੱਕਣ ਦੇ ਕੇ ਇਹਨੂੰ ਢੱਕਾਂਗੇ, ਤੇ ਜਿਹਦੇ ਨਾਲ ਇਹ ਵਧੀਆ ਤਰ੍ਹਾਂ ਫਰਾਈ ਹੋ ਜਾਊਗੀ। ਇਸ ਤਰ੍ਹਾਂ ਢੱਕ ਦਾਂਗੇ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।